ਚੋਣਾਂ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ, ਨੈਸ਼ਨਲ ਹਾਈਵੇ ਤੇ ਭੁੱਕੀ ਨਾਲ ਭਰਿਆ ਫੜਿਆ ਟਰੱਕ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਹਰ ਪਾਸੇ ਸਖਤੀ ਕੀਤੀ ਗਈ ਹੈ। ਇਸ ਦੇ ਤਹਿਤ ਹੀ ਖੰਨਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਨੈਸ਼ਨਲ ਹਾਈਵੇ ਤੇ ਭੁੱਕੀ ਨਾਲ ਭਰੇ ਖੜੇ ਟਰੱਕ ਨੂੰ ਬਰਾਮਦ ਕੀਤਾ ਗਿਆ ਹੈ। ਟਰੱਕ ਚੋਂ 5.5 ਕੁਇੰਟਲ ਦੇ ਕਰੀਬ ਭੁੱਕੀ ਬਰਾਮਦ ਕੀਤੀ ਗਈ ਹੈ।
ਤਸਕਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ। ਉਹਦੇ ਵਿੱਚ ਸਾਨੂੰ ਕੱਲ ਵੱਡੀ ਸਫਲਤਾ ਮਿਲੀ ਜਦੋਂ ਦੁਰਾਹਾ ਥਾਣੇ ਦੀ ਪੁਲਿਸ ਨੂੰ under the supervision of SPD Saurabh Jindal ji, DSP Payal Nikhil, SHO Doraha inspector Rohit, ਇਹਨਾਂ ਦੀ ਟੀਮ ਨੂੰ ਕੱਲ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ, ਜਿਹਦੇ ਚੋਂ ਸਾਨੂੰ 5 ਕੁਇੰਟਲ 50 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਸਾਨੂੰ ਕੱਲ ਸਾਡੀ ਜਿਹੜੀ ਦੁਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ, ਉਹਨਾਂ ਨੂੰ ਨਾਕਾਬੰਦੀ ਦੇ ਦੌਰਾਨ ਕੱਦੋਂ ਚੌਂਕ ਅਰਲੀ ਮਾਰਨਿੰਗ ਇੱਕ ਇਨਪੁਟ ਇਤਲਾਹ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ, ਵਾਸੀ ਪਿੰਡ ਮਹਿਲਗੰਜ, ਜ਼ਿਲ੍ਹਾ ਲਖੀਮਪੁਰ, ਯੂਪੀ ਦਾ ਵਿਅਕਤੀ ਹੈ, ਜੋ ਟਰੱਕ ਨੰਬਰ PB 10 HQ 9215 ਦਾ ਕਲੀਨਰ ਹੈ। ਇਹ ਟਰੱਕ ਪਿੰਡ ਬੁਆਣੀ, ਸਾਡੇ ਏਰੀਆ ਦਾ ਹੀ ਹੈਗਾ। ਜੋ ਇਹ ਜਿਹੜਾ ਟਰੱਕ ਹੈ, ਇਹਦੇ 'ਚ ਭੁੱਕੀ ਚੂਰਾ ਪੋਸਤ ਭਾਰੀ ਮਾਤਰਾ 'ਚ ਹੈਗਾ ਤੇ ਇਹਨੂੰ ਵੇਚਣ ਲਈ ਇਹ ਆਪਣੇ ਨੈਸ਼ਨਲ ਹਾਈਵੇ ਤੇ ਹੀ ਖੜਾ ਹੈ। ਤੇ ਇਸ ਇਨਪੁਟ ਦੇ ਬੇਸ ਤੇ ਦੁਰਾਹਾ ਪੁਲਿਸ ਨੇ ਇੱਕ FIR lodge ਕੀਤਾ, FIR number 59 under 15, 61, 85 NDPS Act ਤੇ ਪਰਚਾ ਦਰਜ ਕਰਕੇ ਅੱਗੇ ਜਿਹੜੀ ਤਫਤੀਸ਼ ਤਮੀਲ ਚ ਲਿਆਂਦੀ ਗਈ। ਡਿਊਰਿੰਗ ਇਨਵੈਸਟੀਗੇਸ਼ਨ ਸਾਡੇ DSP ਪਾਇਲ, ਇਹਨਾਂ ਦੀ ਨਿਗਰਾਨੀ 'ਚ ਜਦੋਂ ਟਰੱਕ ਦੀ ਪੂਰੀ ਛਾਨਬੀਨ ਕੀਤੀ ਗਈ, ਉਹਦੇ 'ਚ ਸਾਨੂੰ 5 ਕੁਇੰਟਲ 50 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਹੋਈ, ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ। ਔਰ ਜਿਹੜਾ ਉਹਦਾ ਡਰਾਈਵਰ ਹੈ, ਉਹ ਤਾਂ ਮੌਕੇ ਤੇ ਨਹੀਂ ਮਿਲਿਆ, ਬਟ ਉਹਨੂੰ ਅਸੀਂ ਤਫਤੀਸ਼ 'ਚ ਨੋਮੀਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ, because it's a very heavy quantity, ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ 'ਚ ਹੋਰ ਕਿੱਥੇ ਕਿੱਥੇ ਇਹਨੇ ਸਪਲਾਈ ਕਰਨਾ ਸੀ। ਹੁਣ ਤੱਕ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹ ਜਿਹੜੀ ਭੁੱਕੀ ਹੈ, ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਏ। ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ, ਇਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ, but since the recovery is huge, so ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਇਹਨਾਂ ਦੇ ਕੀ ਲਿੰਕ ਹੈ।
ਤੇ ਇਹਨਾਂ ਦੇ ਪਹਿਲਾਂ ਵੀ ਕੋਈ ਹੈ ਮੁਕੱਦਮਾ ਇਸ ਟਾਈਪ ਦਾ?
ਨਹੀਂ ਜੀ, ਜਿਹੜਾ ਇਹ ਕੁਲਵਿੰਦਰ ਹੈ, ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਬਾਕੀ let's see, driver ਨੂੰ ਜਦੋਂ ਅਸੀਂ ਫੜਦੇ, ਉਹਦੇ ਤੋਂ ਸ਼ਾਇਦ ਹੋਰ ਕਲੂ ਪਤਾ ਲੱਗੇ।